ਪਾਰਟੀ ਵੱਲੋਂ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਉਸ ਤਹਿਤ ਅਸੀਂ ਬਲਾਚੌਰ ਦੇ ਅੰਦਰ ਵੀ ਤਿਰੰਗਾ ਯਾਤਰਾ ਕਰ ਰਹੇ ਆ ਇਹਦਾ ਮੁੱਖ ਮਕਸਦ ਇਹ ਹੀ ਹੈ ਕਿ ਜਿਹੜੀ ਦੇਸ਼ ਦੀ ਆਜ਼ਾਦੀ ਸਾਨੂੰ 1947 ਚ ਸਾਨੂੰ ਮਿਲੀ ਸ਼ਹਾਦਤਾਂ ਦੇ ਕੇ ਮਿਲੀ ਕੁਰਬਾਨੀਆਂ ਦੇ ਕੇ ਮਿਲੀ ਉਹਨੂੰ ਯਾਦ ਕਰਨ ਦੀ ਲੋੜ ਹੈ ਅੱਜ ਅੱਜ ਲੋੜ ਹੈ ਅੱਜ ਦੇਸ਼ ਨੂੰ ਇਕੱਠਾ ਕਰਕੇ ਇਕਜੁੱਟ ਕਰਕੇ ਤੋਰਨ ਦੀ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਹੈ ਕਿ ਸਾਰੇ ਦੇਸ਼ ਦੇ ਅੰਦਰ ਹਰ ਥਾਂ ਤਿਰੰਗਾ ਲਾ ਕੇ ਲੋਕਾਂ ਦੇ ਅੰਦਰ ਇੱਕ ਭਾਵਨਾ ਜਿਹੜੀ ਉਹ ਜਗਾਉਣ ਦੀ ਲੋੜ ਹੈ ਕਿ ਅਸੀਂ ਸਾਰੇ ਇੱਕ ਹੈ ਅਸੀਂ ਇੱਕ ਝੰਡੇ ਥੱਲੇ ਆ ਅਸੀਂ ਦੇਸ਼ ਨੂੰ ਇਕੱਠਾ ਕਰਕੇ ਇਸ ਪੂਰੀ ਦੁਨੀਆ ਦੇ ਅੰਦਰ ਸਿਖਰਾਂ ਕਰਨਾ ਇਸੇ ਸੋਚ ਦੇ ਨਾਲ ਅੱਜ ਅਸੀਂ ਕਲਾਚੌਰ ਦੇ ਅੰਦਰ ਵੀ ਰੰਗਾਂ ਯਾਤਰਾ ਕਰਾਂਗੇ